ਸਾਡੇ ਜ਼ਿਲ੍ਹੇ ਦੇ ਸੰਤ ਬਾਬਾ ਹਯਾਰਾ ਸਿੰਘ ਜੀ ਛੋਟੇ ਘੁੰਮਣਾ ਵਾਲਿਆਂ ਦੀ ਜਿਹੜੀ ਵਰਸ਼ੀ ਏ ਉਹ 15 ਅਕਤੂਬਰ ਨੂੰ ਦੇਸ਼ਾਂ ਵਿਦੇਸ਼ਾਂ ਦੇ ਇਲਾਕੇ ਦੀ ਸੰਗਤ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਉਂਦੀ ਏ ਹਰ ਸਾਲ ਮਤਲਬ ਜਿਹੜੀ ਇਹ ਸੰਗਤ ਦੂਰੋਂ ਨੇੜਿਓਂ ਆਣ ਕੇ ਉੱਥੇ ਸ਼ਰਧਾ ਦੇ ਸਤਿਕਾਰ ਪੇਟ ਕਰਦੀ ਏ ਪਿਛਲੇ ਲੰਮੇ ਸਮੇਂ ਤੋਂ ਜੇ ਆਪਾਂ ਗੱਲ ਕਰੀਏ ਜਿਹੜੀ ਅੱਜ ਦੇ ਇਹ ਸਾਰੇ ਸੇਵਾਦਾਰ ਇਕੱਠੇ ਹੋਏ ਨੇ ਇਹ ਸੰਤ ਬਾਬਾ ਹਜਾਰਾ ਸਿੰਘ ਜੀ ਤੋਂ ਹਮੇਸ਼ਾ ਨਤਮਸਤਕ ਹੁੰਦੇ ਨੇ ਲੰਮੇ ਸਮੇਂ ਤੋਂ 15 ਅਕਤੂਬਰ ਦੀ ਜਿਹੜੀ ਛੁੱਟੀ ਏ ਸ਼੍ਰੋਮਣੀ ਅਕਾਲੀ ਦਲ ਸਰਕਾਰ ਵੇਲੇ ਵੀ ਸਰਕਾਰੀ ਤੌਰ ਤੇ ਛੁੱਟੀ ਹੁੰਦੀ ਸੀ ਕਾਂਗਰਸ ਸਰਕਾਰ ਆਈ ਉਹਨਾਂ ਵੀ ਉਹ ਛੁੱਟੀ ਨੂੰ ਐਲਾਨ ਕੀਤਾ ਆਮ ਆਦਮੀ ਦੀ ਆਈ ਉਹਨਾਂ ਵੀ ਉਹ ਛੁੱਟੀ ਨੂੰ ਐਲਾਨ ਕੀਤਾ ਪਰ ਹੁਣ ਜੋ ਸਮਾਂ ਚੱਲ ਰਿਹਾ ਪੰਚਾਇਤੀ ਚੋਣਾਂ ਦਾ ਉਦੇ ਸਬੰਧ ਦੇ ਵਿੱਚ ਕਿਸੇ ਵੀ ਸਾਡੇ ਮੌਜੂਦਾ ਐਮਐਲਏ ਜ਼ਿਲ੍ਹਾ ਗਰਦਾਪੁਰ ਦਾ ਸਬੰਧਤ ਹੋਣ ਕਿਸੇ ਵੀ ਪਾਰਟੀ ਦਾ ਹੋਣ ਜਾਂ ਸਾਬਕਾ ਐਮਐਲਏ ਕਿਸੇ ਵੀ ਪਾਰਟੀ ਦਾ ਹੋਣ ਉਹਨਾਂ ਨੇ ਇਸ ਧਿਆਨ ਗੱਲ ਔਲ ਧਿਆਨ ਨਹੀਂ ਲੈਂਦਾ ਅਸੀਂ ਆਪ ਜੀ ਦੇ ਰਾਈ ਇਹ ਗੱਲ ਦਾ ਧਿਆਨ ਦਿਵਾਉਣਾ ਚਾਹੁੰਦੇ ਆਂ ਕਿ 15 ਅਕਤੂਬਰ ਦੀ ਜਿਹੜੀ ਸੰਤ ਬਾਬਾ ਹਜਾਰਾ ਸਿੰਘ ਨਿੱਕੇ ਘੁੰਮਣਾ ਦੀ ਵਰਸ਼ੀ ਹੈ ਉਦੇ ਸਬੰਧ ਦੇ ਵਿੱਚ ਜਿਹੜੀਆਂ ਆ ਚੋਣਾਂ ਦਾ ਵਿਗਲ ਵੱਜ ਚੁੱਕਾ ਵਾ ਪੰਚਾਇਤੀ ਚੋਣਾਂ ਦਾ ਅਸੀਂ ਆਪਣੇ ਵੱਲੋਂ ਜ਼ਿਲ੍ਹਾ ਗਰਦਾਖਪੁਰ ਦੇ ਜਿੰਨੇ ਵੀ ਸੇਵਾਦਾਰ ਹਾਂ ਇਕੱਠੇ ਹੋ ਕੇ ਅਪੀਲ ਕਰਦੇ ਆ ਚੋਣ ਕਮਿਸ਼ਨਰ ਨੂੰ ਅਪੀਲ ਕਰਦੇ ਆ ਪੰਜਾਬ ਸਰਕਾਰ ਕੋਲ ਕਰਦੇ ਆ ਵੀ ਜਿਹੜੀ 15 ਤਰੀਕ ਦੀ ਪੰਚਾਇਤੀ ਚੋਣਾਂ ਤਰੀਕ ਐਲਾਨ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ ਸਾਨੂੰ ਉਹਦਾ ਕੋਈ ਤਰਾਜ ਨਹੀਂ ਆ ਉਸ ਤੋਂ ਬਾਅਦ ਜ਼ਿਲ੍ਹੇ ਗਰਦਾਪੁਰ ਦੀ ਜਿਹੜੀ 15 ਤਰੀਕ ਨੂੰ ਪੰਚਾਇਤੀ ਚੋਣਾਂ ਹੋਣੀਆਂ ਆ ਵਾ ਅਸੀਂ ਬੜੇ ਨਿਮਰਤਾ ਤੇ ਸਤਿਕਾਰ ਸਹਿਤ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਦੇ ਆਂ ਕਿ ਉਸ ਦਿਨ ਤਰੀਕ ਬਦਲੀ ਜਾਵੇ 15 ਦੀ ਬਜਾਏ 16 ਨੂੰ ਕਰ ਲੋ 17 ਨੂੰ ਕਰ ਲੋ ਤਾਂ ਕਿ ਸੰਗਤਾਂ ਦੀ ਭਾਵਨਾ ਛੇਸ ਨਾ ਪਹੁੰਚੇ ਕਿਉਂਕਿ ਜਿੰਨੇ ਵੀ ਪਿੰਡਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਆ ਉੱਥੋਂ ਕਿਦੋਂ ਨਾ ਕਿਦੋਂ 100 200 ਦੇ ਕਰੀਬ ਹਰ ਪਿੰਡ ਤੋਂ ਸੰਗਤ ਜਿਹੜੀ ਏ ਨਿੱਕੇ ਘੁੰਮਣਾ ਬਰਛੀ ਦੇ ਸਮਾਗਮ ਦੇ ਵਿੱਚ ਜਾਂਦੀ ਏ ਉਹ ਜਦੋਂ ਪਿੰਡ ਚ ਇਲੈਕਸ਼ਨ ਚੱਲਣੀ ਏ ਕੋਈ ਵੀ ਉੱਥੇ ਜਾਣ ਤੋਂ ਮਤਲਬ ਜਿਹੜਾ ਵਾ ਲੇਟ ਹੋ ਸਕਦਾ ਵਾ ਅਸੀਂ ਬੇਨਤੀ ਕਰਦੇ ਆ ਭਾਰਤੀ ਚੋਣ ਕਮਿਸ਼ਨ ਨੂੰ ਪੰਜਾਬ ਸਰਕਾਰ ਨੂੰ ਵੀ ਸਾਡੇ ਜ਼ਿਲ੍ਹੇ ਗਰਦਾਪੁਰ ਦੀ ਜਿਹੜੀ ਏ ਤਾਰੀਖ ਆ ਪੰਚਾਇਤੀ ਚੋਣਾਂ ਦੀ ਉਹ ਥੋੜੀ ਜੀ ਗਾਂ ਕੀਤੀ ਜਾਵੇ ਇੱਕ ਕਾਨਫਰੰਸ ਕਰਾਈ ਜਾ ਰਹੀ ਹੈ ਜਿਸ ਵਿੱਚ ਤਨ ਤਨ ਸੰਤ ਬਾਬਾ ਹਯਾਰਾ ਸਿੰਘ ਜੀ ਨਿੱਕੇ ਕੁਮਣਾ ਵਾਲੇ ਉਨ੍ਹਾਂ ਦੀ ਵਰਸੀ ਦੇ ਸੰਬੰਧ ਵਿੱਚ ਕਿ ਉਸੇ ਦਿਨ ਹੀ ਲੈਖਨ ਹੈ ਉਸੇ ਦਿਨ ਹੀ ਬਾਬਾ ਜੀ ਦੀ ਵਰਸੀ ਹੈ ਕਿਉਂਕਿ ਗੁਰਦਾਸਪੁਰ ਜਿਹੜੇ ਦੀਆਂ ਜਿੰਨੀਆਂ ਵੀ ਸੰਗਤਾਂ ਲਾਗਲੇ ਲਾਗਲੇ ਪਿੰਡ ਨੇ ਕੁਝ ਪਿੰਡ ਭਾਂਡੇ ਤੋਂ ਦੀ ਸੇਵਾ ਕਰਦਾ ਕਿਉਂਕਿ 24 ਘੰਟੇ ਲੰਗਰ ਚੱਲਦਾ 3 ਦਿਨ 13 14 ਤੇ 15 ਨੂੰ ਇਸ ਕਰਕੇ ਜਿਹੜੇ ਸੇਵਾਦਾਰ ਆ ਰਿਹਾ ਉਹ ਲੈਖਨ ਕਰਕੇ 15 ਤਰੀਕ ਨੂੰ ਨਹੀਂ ਹਾਜ਼ਰ ਹੋ ਸਕਦੇ ਜਾਂ ਤੇ ਉਹ ਸੇਵਾ ਕਰਨਗੇ ਜਾਂ ਫਿਰ ਵੋਟਾਂ ਦੀ ਗਿਣਤੀ ਬਹੁਤ ਘੱਟ ਜਾਵੇਗੀ ਇਹਨਾਂ ਦਾ ਜਿਹੜਾ ਵਾ ਅਸੀਂ ਚੋਣ ਕਮਿਸ਼ਨਰ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਭਾਈ ਸਾਹਿਬ ਇਸ 15 ਤਰੀਕ ਨੂੰ ਮੱਦੇ ਨਖੇ ਰੱਖਦੇ ਹੋਏ ਬਾਬਾ ਜੀ ਦੀ ਵਰਸੀ ਨੂੰ ਇਹ ਜਿਹੜੀ ਚੋਣਾਂ 16 ਜਾਂ 17 ਤਰੀਕ ਨੂੰ ਕਰਵਾਈ ਜਾਵੇ ਕੱਲੇ ਗੁਰਦਾਸਪੁਰ ਜ਼ਿਲ੍ਹੇ ਦੀ ਸੋ ਅਸੀਂ ਪ੍ਰਕਾਸ਼ ਸਿੰਘ ਬਾਦਲ ਜੀ ਦੇ ਵੀ ਬਹੁਤ ਧੰਨਵਾਦੀ ਹਾਂ ਸਰਗੁਆਸੀ ਦੇ ਕਿ ਉਹਨਾਂ ਨੇ ਸਾਰੇ ਤੋਂ ਪਹਿਲਾਂ ਪਹਿਲ ਕਦਮੀ ਕੀਤੀ ਸੀ ਕਿ 15 ਤਰੀਕ ਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਛੁੱਟੀ ਕੀਤੀ ਸੀ ਜਿਹੜੀ ਅੱਜ ਤੱਕ ਰੈਗੂਲਰ ਇਹ ਚੱਲ ਰਹੀ ਹੈ ਸੋ ਅਸੀਂ ਇਹ ਬੇਨਤੀ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਨੂੰ ਵੀ ਉਪੰਧਤ ਮੰਤਰੀ ਨੂੰ ਵੀ ਸਾਰੇ ਐਮਐਲਏ ਸਭਾ ਨੂੰ ਵੀ ਕਿ ਇਹ ਜਿਹੜੀ ਸਾਡੀ ਆਵਾਜ਼ ਆ ਚੋਰ ਕਮਿਸ਼ਨਰ ਤੱਕ ਪਹੁੰਚਾਈ ਜਾਵੇ ਤਾਂ ਕਿ ਜਿੱਥੇ ਇੱਥੇ ਗੁਰਦਾਸਪੁਰ ਜਿਹਦੇ ਦੇ ਲੋਕਾਂ ਨੇ ਖੁਸ਼ੀਆਂ ਲੈਣੀਆਂ ਨੇ ਉਥੇ ਚੋੜ ਕਮਿਸ਼ਨਰ ਵੀ ਇਸ ਖੁਸ਼ੀ ਵਿੱਚ ਹਾਜ਼ਰ ਹੋਵੇ ਉਹ ਵੀ ਲੋਕਾਂ ਤੋਂ ਅਸੀਸਾਂ ਲਵੇ ਇਹਨੀਆਂ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ